ਹਾਂਜੀ ਪੰਜਾਬ ਦੇ ਪੰਜਾਬੀਆਂ ਦੇ ਸਾਡੇ ਸਾਰਿਆਂ ਦੇ ਦਿਨਾਂ ਤੇ ਰਾਸ਼ਟਰੀ ਵਾਣੀ ਡਾਕਟਰ ਸੁਸ਼ਿੰਦਰ ਸਿੰਘ ਪੱਡਾ ਜੀ ਬਹੁਤ ਤੇਜ਼ ਜੋ ਜਿਹੜੇ ਮੈਂ ਕਹਿ ਸਕਦਾ ਕਿ ਇੱਕ ਕਮਾਲ ਦੇ ਆਰਟਿਸਟ ਹਨ ਜਿਨ੍ਹਾਂ ਦੇ ਸਾਰੇ ਜਿੰਦਗੀ ਦੀ ਕ੍ਰਿਯਾ ਕਿਤੇ ਨਹੀਂ ਕੰਪਲੀਟ ਹੈ ਨਾ ਦੁਕਾਨ ਨੂੰ ਹਸਾਇਆ ਔਰ ਬਹੁਤ ਕਬਟੀਆਂ ਜੰਗੀਆਂ ਸਭਾਈਆਂ ਬੁਰਾਈਆਂ ਸੀ ਔਰ ਬਹੁਤ ਬਟੇ ਕਟਾਕਸ ਕਰਕੇ ਉਹਨਾਂ ਨੇ ਆਪਣੀ ਡੂੰਗੀ ਸੋਚ ਦਾ ਇਜ਼ਹਾਰ ਕਰਕੇ ਲੋਕਾਂ ਦੇ ਦਰਾਂ ਨੂੰ ਰੋਪਿਆ ਫਿਲਮਾਂ ਦੇ ਵਿੱਚ ਵੀ ਉਹਨਾਂ ਦਾ ਬਹੁਤ ਵੱਡਾ ਨਾਮ ਹੈ ਸੀ ਔਰ ਸਾਰੇ ਜਿੰਦਗੀ ਆਪਣੇ ਆਪ ਨੂੰ ਇਸ ਲੈਵਲ ਤੇ ਉੱਤੇ ਕਾਇਮ ਰੱਖਣਾ ਬਹੁਤ ਔਖਾ ਹੁੰਦਾ ਐਗਰੀਕਲਚਰ ਯੂਨੀਵਰਸਿਟੀ ਤੋਂ पीएच की करके जितने एग्रीकल्चर सैटेस के तौर पे एजुकेशन ਨਾਲ ਜੁੜੇ ਨੇ ਉਹਨਾਂ ਨਾਲ ਨਾਲ ਕਿੱਟ ਦੇ ਵਿੱਚ ਪਬਲੀਟ ਦੇ ਵਿੱਚ ਕਿਹਦਾ ਉੱਤਰਾ ਬਤਿਬਿ ਭਲਾਇਆ ਨਹੀਂ ਜਾ ਸਕਦਾ ਸੋ ਅੱਜ ਬਹੁਤ ਦੁੱਖ ਹੈ ਪਰ ਮਨਨਾ ਕਿ ਦਿੱਲੀ ਦੀ ਦੁਨੀਆਂ ਦੇ ਵਿੱਚ ਪਿਆਪੀ ਬੈਠਣ ਦਾ ਮਤਲਬ ਕਿ ਕਿੱਥੇ ਆ ਅੱਜ ਸਾਰਿਆਂ ਦੀਆਂ ਅੱਖਾਂ ਦਾ ਮੈਂ ਕਿਉਂਕਿ ਬਹੁਤ ਵੱਡਾ ਘਾਟਾ ਇਹ ਕਦੀ ਵੀ ਨਾ ਪੂਰਾ ਹੋਣ ਬੜਾ ਘਟਾ ਇਸ ਕਰਕੇ ਬੇਕੁਰੀ ਪਾਰੇ ਤੇ ਚੱਲਦਾ ਜਗਾਦਾ ਸਾਕੇ ਬਰਬਾਦ ਬਾਤ ਕੁਝ ਉਹਨਾਂ ਨੂੰ ਆਪਣੇ ਚੱਲਣ ਦੇ ਵਿੱਚ ਨਿਵਾਸ ਬਖਸ਼ੇ ਸਾਰੇ ਉਹਨਾਂ ਦੇ ਚਾਣ ਵਾਲਿਆ ਪਰਿਵਾਰ ਸਾਡੇ ਨੂੰ ਭਾਗ ਮਿਲਦਾ ਬਖਸ਼ੇ